ਤੇ ਪੱਟਾਂ 'ਤੇ ਰੱਖ ਕੇ ਲੈਪਟੋਪ ਚਲਾਉਣ ਲੱਗ ਗਏ।
ਇੱਕ ਹੋਰ ਨਵੀਂ ਗੱਲ ਕੱਢ ਮਾਰੀ, ਪੱਟਾਂ ਪੱਟਾਂ ਤੇ ਰੱਖ ਕੇ ਲੈਪਟਾਪ ਚਲਾ ਲਓ।
ਸਹੀ ਗੱਲ, ਬਿਲਕੁਲ ਜੀ, ਰੇਡੀਏਸ਼ਨ ਤਾਂ ਉੱਥੇ ਵੀ ਨਿਕਲਦਾ ਹੀ ਆ। ਸਾਡੇ ਔਰਗਨ, ਹਾਂਜੀ, ਸਾਡੇ ਔਰਗਨ ਕਿੱਥੇ?
ਹੀ ਹੀਟ ਨਿਕਲਦੀ ਹੈ।
ਇੱਥੇ ਹੀ ਪਏ ਨੇ, ਧੁੰਨੀ ਤੋਂ ਨੀਚੇ ਹੀ ਔਰਗਨ ਪਏ ਨੇ, ਲੇਡੀ ਦਾ ਵੀ, ਜੈਂਟਸ ਦੇ ਵੀ।
ਪੱਟਾਂ ਤੇ ਰੱਖ ਕੇ ਲੈਪਟਾਪ ਨਹੀਂ ਚਲਾਉਣਾ।
ਬਿਲਕੁਲ ਨਹੀਂ ਚਲਾਉਣਾ ਚਾਹੀਦਾ ਜੀ। ਸਾਡੇ ਜਿੰਨੇ ਬੱਚੇ ਬਾਹਰ ਨੇ, ਉਹ ਸਾਰੇ ਹੀ ਇੰਟਰਨੈਟ ਨਾਲ ਜੁੜੇ ਹੋਏ ਨੇ।
ਹੂੰ।
ਉਹ ਬਾਹਰ ਕੰਮ ਹੀ ਇੰਟਰਨੈਟ ਦਾ ਸਾਰਾ ਹੀ।
ਲੈਪਟਾਪ ਚਲਾਉਣਾ ਤੁਸੀਂ ਟੇਬਲ ਤੇ ਰੱਖ ਲਓ, ਛੋਟੇ ਬੜੇ ਟੇਬਲ ਆਉਂਦੇ।
ਤੇ ਰੱਖ ਬਿਲਕੁਲ ਜੀ, ਬਿਲਕੁਲ।
ਤਾਂ ਹੁਣ ਸੁਣ ਲਓ, ਪੱਟਾਂ ਤੇ ਰੱਖ ਕੇ ਲੈਪਟਾਪ ਨਾ ਚਲਾਓ, ਇਹਨਾਂ ਨੇ ਗੱਲ ਕਰ ਦਿੱਤੀ ਹੈ।
ਨਹੀਂ ਗੱਲ ਭਾਜੀ, ਮੈਂ ਦੇਖੋ, ਮੈਂ ਪਹਿਲਾਂ ਵੀ ਗੱਲ ਕਹੀ ਹੈ ਵੀ ਮੈਂ ਆਪਣੇ ਕੋਲੋਂ ਕੁਝ ਨਹੀਂ ਕਹਿ ਰਿਹਾ, ਮੈਂ ਇੱਕ ਰਿਸਰਚ ਬੇਸ 'ਤੇ ਗੱਲ ਕਰ ਰਿਹਾ। ਜਿੰਨੇ ਮੇਰੇ ਪੜ੍ਹੇ ਲਿਖੇ ਦੋਸਤ, ਭਰਾ, ਭੈਣਾਂ ਦੇਖ ਰਹੇ ਨੇ, ਉਹ ਸਾਰੇ ਖੁਦ ਇਸ ਚੀਜ਼ ਦੀ ਰਿਸਰਚ ਕਰਕੇ ਦੇਖਣ।
ਤੁਸੀਂ ਆਈਵੀਐਫ ਦੀ ਗੱਲ ਕੀਤੀ, ਤੁਸੀਂ ਆਯੁਰਵੈਦ ਵੀ ਵਰਤਦੇ ਹੋ, ਇਲੈਕਟ੍ਰੋਪੈਥੀ ਵੀ ਵਰਤਦੇ ਹੋ।
ਹਾਂਜੀ ਜੀ।
ਕਿ ਆਈਵੀਐਫ, ਆਯੁਰਵੇਦ, ਇਲੈਕਟ੍ਰੋਪੈਥੀ ਇਕੱਠੇ ਰਲ ਕੇ ਕੰਮ ਕਰ ਸਕਦੇ?
ਦੇਖੋ ਜੀ, ਜਿਹੜਾ ਆਈਵੀਐਫ ਆ, ਉਹ ਇੱਕ ਵੱਖਰੀ ਤਕਨੀਕ ਆ, ਆਧੁਨਿਕ ਤਕਨੀਕ ਜਿਹਨੂੰ ਆਪਾਂ ਗੱਲ ਕਰਦੇ ਹਾਂ।
ਹੂੰ
ਜਿਹੜੀ ਇਲੈਕਟ੍ਰੋਪੈਥੀ ਜਾਂ ਆਯੁਰਵੈਦਿਕ, ਇੱਕ ਇਹ ਵੱਖਰੀ ਪਿਓਰ ਹਰਬਲ ਮੈਡੀਸਨ ਆ, ਜਿਹਦੇ ਨਾਲ ਅਸੀਂ ਕੇਸ ਠੀਕ ਕਰਦੇ ਹਾਂ।
ਹੂੰ ਹੂੰ ਹੂੰ
ਹੁਣ ਜੇ ਮੈਂ ਆਈਵੀਐਫ ਦੀ ਗੱਲ ਕਰਾਂ, ਆਈਵੀਐਫ ਦੇ ਵਿੱਚ ਕੀ ਵਾ ਬਈ ਇੰਡੀਆ, ਪੰਜਾਬ ਦੇ ਵਿੱਚ ਕੋਈ ਉਹ ਸ਼ਹਿਰ ਬਚਿਆ ਹੋਊਗਾ ਜਿੱਥੇ ਆਈਵੀ ਸੈਂਟਰ ਨਾ ਖੁੱਲ੍ਹਿਆ ਹੋਵੇ?
ਸਾਰੇ ਪਾਸੇ। ਮੈਂ ਲੁਧਿਆਣੇ ਤੋਂ ਆਉਂਦਾ, ਲੁਧਿਆਣੇ ਬਹੁਤ ਨੇ।
ਪੰਜਾਬ ਇੱਕ ਅਣਖੀ ਯੋਧੇ ਗੁਰੂ ਪੀਰਾਂ ਦੀ ਧਰਤੀ ਸੀ, ਜਿਹਨੂੰ ਕਹਿਣ ਸੀ ਵੀ ਇੱਥੇ ਯੋਧੇ ਮਹਾਨ ਗੁਰੂ ਪੀਰ, ਜਾਂ ਆਪਾਂ ਗੱਲ ਕਰੀਏ ਬਈ ਅਣਖੀ ਯੋਧੇ ਦੀ ਧਰਤੀ ਆ, ਪਰ ਇੱਥੇ ਵੀ ਆਈਵੀ ਸੈਂਟਰ ਖੁੱਲ੍ਹ ਗਏ।
ਹੂੰ ਹੂੰ
ਕਈ ਵਾਰ ਬੜਾ ਦੁੱਖ ਹੁੰਦਾ ਇਸ ਚੀਜ਼ 'ਤੇ ਵੀ ਇੱਥੇ ਵੀ ਐਡੇ ਐਡੇ ਇੰਨੇ ਨੇ ਆਈਵੀ ਸੈਂਟਰ ਖੁੱਲ੍ਹ ਗਏ, ਪਰ ਆਈਵੀਐਫ ਸੈਂਟਰਾਂ ਦੇ ਵਿੱਚ ਸਾਡੀ ਨਸਲ ਕੁਸ਼ੀ ਹੁੰਦੀ ਜਾ ਰਹੀ।
ਕਿੱਦਾਂ ਹੋ ਰਹੀ ਹੈ? ਮੈਂ ਤਾਂ ਹਰ ਬੰਦਾ ਇਹ ਗੱਲ ਕਹਿੰਦਾ ਰਹਿੰਦਾ, ਕਿਸੇ ਕੋਲ ਕੋਈ ਸਬੂਤ ਤਾਂ ਹੈ ਨਹੀਂ।
ਨਹੀਂ, ਦੇਖੋ ਜੀ,
ਗੱਲ ਹੈ ਨਾ ਸਬੂਤ ਹੋਵੇ, ਹਰ ਬੰਦਾ ਇਹ ਗੱਲ ਕਹਿਣ ਲੱਗ ਜਾਂਦਾ, ਹਰ ਵੈਦ ਇਹ ਗੱਲ ਕਹਿਣ ਲੱਗ ਜਾਂਦਾ, ਆਈਵੀਐਫ ਦੇ ਖਿਲਾਫ ਗੱਲਾਂ ਕਰਨ ਲੱਗ ਜਾਂਦੇ, ਪਰ ਉਹ ਵੀ ਕਰੋੜਾਂ ਦਾ ਬਿਜ਼ਨਸ ਹੈ। ਲੋਕੀ ਐਵੇਂ ਥੋੜੀ ਨਾ ਵੀ ਕਿਸੇ ਦਾ ਵੀ ਸਪਰਮ ਆ ਜਾਊਗਾ, ਕੁਝ ਵੀ ਹੋ ਜਾਊਗਾ।
ਬ
ਲੋਕੀ ਆਈਵੀਐਫ ਸੈਂਟਰ ਐਵੇਂ ਥੋੜੀ ਨਾ ਖੋਲ ਕੇ ਬੈਠੇ।
ਬਰ ਬ੍ਰਦਰ ਜੀ, ਮੈਂ ਤੁਹਾਡੀ ਗੱਲ ਇਹ ਗੱਲ ਕੱਟਦਾ। ਦੇਖੋ, ਆਈਵੀਐਫ ਸੈਂਟਰ ਦੇ ਵਿੱਚ ਇੱਕ ਜੋੜਾ ਆਈਵੀਐਫ ਕਰਾਉਣ ਗਿਆ, ਨਾ ਤਾਂ ਉਹਨਾਂ ਨੂੰ ਇਹ ਪਤਾ ਵੀ ਸਪਰਮ ਕਿਹਦਾ, ਨਾ ਉਹਨੂੰ ਪਤਾ ਐਗ ਕਿਹਦਾ ਹੈ।
ਹੂੰ
ਐਗ ਵੀ ਡੋਨਰ ਆ, ਸਪਰਮ ਵੀ ਡੋਨਰ ਆ, ਇਹ ਤਾਂ ਤੁਹਾਨੂੰ ਪਤਾ ਹੀ ਹੈ ਜੀ।
ਹੂੰ
ਐਗ ਵੀ ਡੋਨਰ, ਸਪਰਮ ਵੀ ਡੋਨਰ, ਕਿਹਦਾ ਹੈ ਉਹ? ਕਿਸੇ ਪ੍ਰਵਾਸੀ ਦਾ ਹੈ, ਕਿਹਦਾ ਹੈ, ਫੋਰਨ ਕੰਟਰੀ ਦਾ ਹੈ, ਕਿੱਥੋਂ ਦਾ ਹੈ, ਕਿੱਥੋਂ, ਕਿਸੇ ਨੂੰ ਕੋਈ ਪਤਾ ਨਹੀਂ ਹੈਗੀ।
ਹੂੰ
ਉਹਦੇ ਆਪਣੇ ਪਰਿਵਾਰ ਦਾ ਤਾਂ ਹੈ ਨਹੀਂ।
ਤੁਸੀਂ ਦੇਖਿਆ ਕੁਝ? ਤੁਹਾਨੂੰ ਆਪ ਪਤਾ, ਕੋਈ ਜਾਣਕਾਰੀ ਹੈਗੀ ਹੈ?
ਨਹੀਂ, ਦੇਖੋ, ਸਭ ਨੂੰ ਪਤਾ ਹੀ, ਜਿੰਨੇ ਸਾਡੇ ਕੋਲ ਜੋੜੇ ਆਉਂਦੇ ਆ। ਹੁਣ ਮੈਂ ਤੁਹਾਡੀ ਤੁਹਾਡੀ ਗੱਲ ਵਿੱਚੇ ਕੱਟਦਾ। ਇੱਕ ਮੇਰੇ ਕੋਲ ਇੱਕ ਜੋੜਾ ਆਇਆ, ਲੁਧਿਆਣੇ ਜ਼ਿਲ੍ਹੇ ਦਾ ਸੀ, ਤੇ ਉਹ ਮੇਰੇ ਕੋਲ ਆਇਆ, ਕਹਿੰਦਾ ਜੀ ਵੀ ਸਾਡੇ ਸਤਾਰਾਂ ਸਾਲ ਹੋ ਗਏ ਮੈਰਿਜ ਹੋਈ ਨੂੰ, ਵੀ ਅਸੀਂ ਆਈਵੀਐਫ ਕਰਾਇਆ, ਸਾਡਾ ਸਕਸੈਸ ਨਹੀਂ ਹੋਇਆ।
ਹੂੰ
ਮੈਂ ਕੀ ਕੀਤਾ, ਮੈਂ ਉਹਦੀ ਸੀਮਨ ਦਾ ਟੈਸਟ ਕਰਾਇਆ, ਸੀਮਨ ਰਿਪੋਰਟ ਉਹਦੀ ਟੋਟਲੀ ਨਿਲ, ਜ਼ੀਰੋ।
ਜ਼ੀਰੋ।
ਮੈਂ ਕਿਹਾ ਵੀ ਸੀਮਨ ਕਿਹਦਾ ਲਿੱਤਾ ਸੀ? ਕਹਿੰਦਾ ਮੇਰਾ।
ਮੈਂ ਉਹਦੇ ਮੂੰਹ ਕੀ ਦੇਖਾਂ? ਕਹਿੰਦਾ ਸੀਮਨ ਮੇਰਾ ਲੈਤਾ, ਮੇਰਾ ਸੀਮਨ ਕਹਿੰਦਾ ਪੂਰਾ ਸਕਸੈਸ। ਮੈਂ ਕਿੰਨਾ ਟਾਈਮ ਪਹਿਲਾਂ ਦੀ ਕਹਿੰਦਾ, ਤਿੰਨ ਮਹੀਨੇ ਦੀ ਗੱਲ ਆ। ਮੈਂ ਕਿਹਾ ਤਿੰਨ ਮਹੀਨੇ ਤਾਂ ਜ਼ੀਰੋ ਹੋ ਨਹੀਂ ਸਕਦਾ। ਜਾਂ ਉਹਦੀਆਂ ਰਿਪੋਰਟਾਂ ਦੇਖੀਆਂ, ਉਹ 'ਚ ਉਹ 'ਤੇ ਉਹਦੀਆਂ ਉਹਨਾਂ ਦੀ ਆਪਣੀਆਂ ਰਿਪੋਰਟਾਂ ਦੇਖੀਆਂ ਹਸਪੀਟਲ, ਮੈਂ ਹਸਪੀਟਲ ਦਾ ਨਾਮ ਨਹੀਂ ਲੈਣਾ ਚਾਹੁੰਦਾ, ਜਾਂ ਦੇਖੀਆਂ ਉਹ 'ਚ ਕੁਛ ਵੀ ਨਹੀਂ ਸੀ ਹੈਗਾ। ਆਪਣੇ ਕੋਲੋਂ ਸੀਮਨ ਰੱਖ ਕੇ ਉਹਦਾ ਸਕਸੈਸ ਕਰਤਾ, ਪਤਾ ਨਹੀਂ ਕਿੰਨੀ ਪੇਮੈਂਟ ਲਿੱਤੀ ਹੈ, ਮੈਂ ਇਹ ਗੱਲ ਦੇ ਵਿੱਚ ਨਹੀਂ ਪੈਣਾ ਚਾਹੁੰਦਾ ਹੈਗਾ। ਸੋ ਇਸ ਕਰਕੇ ਕਹਿੰਦਾ ਵੀ ਨਸਲਕੁਸ਼ੀ ਹੁੰਦੀ ਜਾ ਰਹੀ ਆ। ਪਰ ਜੇ ਆਈ ਵੀ ਐਫ ਦੇ ਨਾਲ ਸੌ ਪਰਸੈਂਟ ਕੇਸ ਸਕਸੈਸ ਹੁੰਦੇ ਹੋਣ ਤਾਂ ਹਰੇਕ ਘਰ ਦੇ ਵਿੱਚ ਅੱਜ ਬੱਚਾ ਪੈਦਾ ਹੋ ਸਕਦਾ।
ਬੱਚਾ ਪੈਦਾ ਹੁੰਦਾ।
ਆਈ ਵੀ ਐਫ ਦੇ ਵਿੱਚ ਮੈਂ ਜੇ ਕਹਾਂ ਤਾਂ ਫਿਫਟੀ ਫਿਫਟੀ ਉਹ ਚਾਂਸ ਦਿੰਦੇ ਆ। ਪਹਿਲੀ ਵਾਰ ਦੇਖ ਲਓ, ਚਾਂਸ ਲੈ ਲਓ, ਦੂਜੀ ਵਾਰ ਲੈ ਲਓ, ਤੀਜੀ ਵਾਰ ਲੈ ਲਓ। ਸਾਡੇ ਕੋਲ ਇਹੋ ਜਿਹੇ ਵੀ ਕੇਸ ਆਏ ਆ ਜਿਨ੍ਹਾਂ ਦੇ ਗਿਆਰਾਂ ਗਿਆਰਾਂ ਵਾਰ ਆਈ ਵੀ ਐਫ ਫੇਲ ਹੋਏ ਨੇ, ਗਿਆਰਾਂ ਵਾਰ ਆਈ ਵੀ ਐਫ ਫੇਲ।
ਆਈ ਵੀ ਐਫ। ਤੁਸੀਂ ਕਹਿ ਰਹੇ ਹੋ ਪੰਜਾਹ ਪਰਸੈਂਟ। ਅੱਜ ਬੋਰਡ ਲੱਗੇ ਹੋਣਗੇ, ਮੈਂ ਇੱਥੋਂ ਦੀ ਖਮਾਣੋ ਆ, ਖਮਾਣੋ ਤੋਂ ਤੁਰਨਾ ਸ਼ੁਰੂ ਕਰਦਾ, ਜਿਹੜੇ ਆਈ ਵੀ ਐਫ ਬੋਰਡ ਜਿਹੜੇ ਵੀ ਸੈਂਟਰ ਹੋਣਗੇ ਉਹ ਸਾਰੇ ਅੱਸੀ ਪਰਸੈਂਟ, ਅੱਸੀ ਪਰਸੈਂਟ, ਕਈ ਨੱਬੇ ਪਰਸੈਂਟ ਲਾ ਕੇ ਬੈਠੇ ਹੋਏ ਆ। ਉਹ ਉਹਨਾਂ ਨੇ ਬੋਰਡ ਬਾਹਰ ਲਾਏ ਹੋਏ ਆ ਵੀ ਨੱਬੇ ਪਰਸੈਂਟ ਸਕਸੈਸ ਰੇਟ। ਉਹ ਫਿਰ ਕਿੱਦਾਂ ਹੋ ਗਿਆ?
ਨਹੀਂ ਹੈਗੀ, ਨਹੀਂ ਹੁੰਦੇ ਜੀ। ਉਹ ਵਾਰ-ਵਾਰ ਟਰਾਈ ਕਰਦੇ ਆ, ਇੱਕ ਵਾਰ ਨਹੀਂ ਹੋਇਆ, ਦੋ ਵਾਰ ਨਹੀਂ ਹੋਇਆ, ਤੀਜੀ ਵਾਰ। ਹੁਣ ਤੁਸੀਂ ਮੈਂ ਗੱਲ ਦੱਸਦਾ, ਮੇਰੇ ਕੋਲ ਜਿਹੜਾ ਕੇਸ ਆਇਆ ਸੀ ਇੰਗਲੈਂਡ ਤੋਂ, ਇੱਕ ਭੈਣ ਦੀ ਕਾਲ ਆਈ, ਉਹਨਾਂ ਦੇ ਗਿਆਰਾਂ ਆਈ ਵੀ ਐਫ ਫੇਲ ਹੋਏ, ਪੰਜ ਉਹਨਾਂ ਨੇ ਇੰਡੀਆ 'ਚ ਕਰਾਏ, ਛੇ ਫੋਰਨ ਕੰਟਰੀ 'ਚ ਕਰਾਏ।
ਹੂੰ ਹੂੰ
ਪਰ ਉਹਦੀ ਭੈਣ ਦੀ ਜਿਹੜੀ ਉਮਰ ਸੀ ਪਚਵੰਜਾ ਸਾਲ ਤੋਂ ਪਲੱਸ ਹੋ ਗਈ ਸੀ, ਮੈਂ ਉਹਨੂੰ ਮਨਾ ਕਰਤਾ ਸੀ। ਉਹਦਾ ਕਾਰਨ ਕੀ ਸੀ ਵੀ ਉਹਦੇ ਜਿਹੜਾ ਏਜ ਫੈਕਟਰ ਸੀ ਜ਼ਿਆਦਾ ਸੀ, ਉਹਦੇ ਜਿਹੜਾ ਮੈਂਸਿਸ ਪੀਰੀਅਡ ਸੀ ਉਹ ਵੀ ਬੰਦ ਹੋ ਚੁੱਕੇ ਸੀ, ਔਰ ਉਹਨੂੰ ਮੈਂ ਮਨਾ ਕਰਤਾ ਵੀ ਭੈਣ ਮੇਰੀਏ, ਤੇਰਾ ਕੇਸ ਮੇਰੇ ਕੋਲ ਨਹੀਂ ਠੀਕ ਹੋ ਸਕਦਾ।
ਆਈ ਵੀ ਐਫ ਸਕਸੈਸ ਰੇਟ ਮੈਂ ਹੁਣੇ ਗੂਗਲ ਕੀਤੀ ਹੈ ਤੇ ਉਹੀ ਹੈ ਵੀ ਕਹਿੰਦਾ ਵੀ ਪੈਂਤੀ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ,
ਮੈਂ ਫਿਫਟੀ ਫਿਫਟੀ ਹੋਈ ਗੱਲ ਦੱਸੀ, ਮੈਂ ਪਹਿਲਾਂ ਹੀ ਕਿਹਾ ਫਿਫਟੀ ਫਿਫਟੀ ਹੈ ਜੀ।
ਫਿਫਟੀ ਫਿਫਟੀ, ਉਹ ਵੀ ਏਜਿਸ ਵਾਈਜ਼ ਹੈ, ਇਹ ਨਹੀਂ ਵੀ ਏਜ ਵਾਈਜ਼ ਹੈ, ਅਲੱਗ-ਅਲੱਗ।
ਹਾਂਜੀ ਬਿਲਕੁਲ ਜੀ ਭਾਈ।
ਚਲੋ ਤੁਹਾਡੀ ਗੱਲ ਆਪਾਂ ਹੁਣ ਕੰਟੀਨਿਊ ਕਰਦੇ ਹਾਂ। ਇੱਕ ਇਹ ਗੱਲ ਦੱਸੋ ਵੀ ਅਕਸਰ ਨਾ ਜਦੋਂ ਬੇਬੀ ਹੁੰਦਾ ਸੀ ਤੇ ਬੜਾ ਦੇਖਣ ਦੇ ਵਿੱਚ ਆਉਂਦਾ ਸੀ, ਕਈ ਪਰਿਵਾਰਾਂ ਦੇ ਵਿੱਚ ਪਹਿਲਾਂ ਧੀਆਂ ਬਹੁਤ ਹੁੰਦੀਆਂ ਸੀ, ਧੀ ਜਾਂ ਕਈਆਂ ਦੇ ਪੋਤੀ ਹੋਈ ਜਾਣੇ, ਕਈਆਂ ਦੇ ਧੀਆਂ ਹੀ ਹੋਈ ਜਾਣੀਆਂ, ਕਈਆਂ ਦੇ ਚਾਰ ਚਾਰ ਧੀਆਂ ਹੋਣੀਆਂ, ਤੇ ਉਹਦੇ 'ਚ ਨਾ ਹਮੇਸ਼ਾ ਮਾਂ ਨੂੰ ਕੰਪਲੇਂਟ ਕੀਤੀ ਜਾਂਦੀ ਸੀ ਵੀ ਕਿਹੋ ਜਿਹੀ ਆਈ ਹੈ ਵੀ ਧੀਆਂ ਹੀ ਜੰਮੀ ਜਾਈਦੀ ਜੰਮੀ ਜਾਂਦੀ ਆ।
ਹਾਂਜੀ ਹੂੰ
ਮੈਂ ਖੁੱਲ੍ਹ ਕੇ ਨਹੀਂ ਇਸ ਚੀਜ਼ 'ਤੇ ਬੋਲ ਰਿਹਾ ਕਿਉਂਕਿ ਬੋਲਣਾ ਨਹੀਂ ਚਾਹੁੰਦਾ, ਕਿਉਂਕਿ ਇਹ ਸਮਾਜ ਦੇ ਵਿੱਚ ਇੱਕ ਕੁਰੀਤੀ ਸੀਗੀ। ਤੇ ਅਸਲ ਦੇ ਵਿੱਚ ਇਹਦੇ ਪਿੱਛੇ ਕਾਰਨ ਕੀ ਹੁੰਦਾ? ਮੈਂ ਕਹਿੰਦਾ ਧੀ ਪੁੱਤ ਵਧੀਆ ਨੇ, ਧੀ ਪੁੱਤ ਹੋਣਗੇ ਤਾਂ ਹੀ ਸੰਸਾਰ ਜਿਹੜਾ ਹੈ ਚੱਲ ਸਕਦਾ। ਪਰ ਇਹ ਅਸਲ ਦੇ ਵਿੱਚ ਕਾਰਨ ਕੀ ਹੈ ਵੀ ਧੀ ਹੁੰਦੀ ਹੈ, ਪੁੱਤ ਹੁੰਦੀ ਹੈ, ਇਸ ਦੇ ਪਿੱਛੇ ਕਸੂਰਵਾਰ ਕੀ ਇੱਕ ਔਰਤ ਹੁੰਦੀ ਹੈ?
ਦੇਖੋ, ਸਾਡੇ ਗੁਰੂ ਪੀਰਾਂ ਨੇ ਵੀ ਇਹ ਗੱਲ ਡੰਕੇ ਦੇ ਚੋਟ ਤੇ ਕਹੀ ਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜ਼ਾਨ।
ਸੋ ਕਿਉ ਮਨ ਜੰਮੇ ਰਾਜਾ।
ਜਿਨ੍ਹਾਂ ਧੀਆਂ ਨੇ ਮਹਾਂਪੁਰਸ਼ ਮਹਾਬਲੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਵਰਗਾ ਪੀਰ ਪੈਗੰਬਰ ਰਿਸ਼ੀ ਮੁਨੀ ਜੰਮੇ ਨੇ, ਉਹ ਇੱਕ ਔਰਤ ਦੀ ਪੁੱਖ ਕੁੱਖ 'ਤੇ ਹੀ ਜਨਮ ਹੋਇਆ ਉਹਨਾਂ ਦਾ।
ਪਰ ਜੇ ਅੱਜ ਇੱਕ ਗੱਲ ਕਰਦੇ ਹਾਂ ਵੀ ਔਰਤ ਨੂੰ ਹੀ ਧੀਆਂ ਦਾ ਦੋਸ਼ੀ ਮੰਨਿਆ ਜਾਂਦਾ, ਇਸ ਗੱਲ ਨਾਲ ਮੈਂ ਸਹਿਮਤ ਬਿਲਕੁਲ ਨਹੀਂ ਹੈਗਾ।
ਹੂੰ। ਕਿਵੇਂ ਨਹੀਂ ਸਹਿਮਤ?
ਉਹਦਾ ਕਾਰਨ ਇਹ ਆ ਵੀ ਮਰਦ ਦੇ ਵਿੱਚ ਇੱਕ ਵਾਈ ਸਪਰਮ ਹੁੰਦਾ, ਐਕਸ ਤੇ ਵਾਈ ਸਪਰਮ ਹੁੰਦੇ ਆ।
ਹੂੰ।
ਜਦੋਂ ਆਪਣੀ ਸਾਇੰਸ ਦਾ ਇੱਕ ਚੈਪਟਰ ਹੁੰਦਾ ਸੀ, ਜਦੋਂ ਅਸੀਂ ਅੱਠਵੀਂ ਚ ਪੜ੍ਹਦੇ ਹੁੰਦੇ ਸੀਗੇ, ਠੀਕ ਹੈ ਜੀ, ਜਿਸ ਜੈਂਟਸ ਦੇ ਵਾਈ ਸਪਰਮ ਵੱਧ ਹੋਣਗੇ ਤਾਂ ਉਹਦੇ ਲੜਕਾ ਪੈਦਾ ਹੋਊਗਾ ਔਰਤ ਤੇ।
ਹਾਂ, ਆਂਦਾ ਸੀਗਾ। ਹੂੰ। ਲੜਕਾ ਪੈਦਾ ਹੋਊਗਾ।
ਉਹ ਤੇ ਔਰਤ ਨੂੰ ਆਪਾਂ ਦੋਸ਼ ਕਿਵੇਂ ਦੇ ਦਾਂਗੇ? ਉਹਦੇ ਵਿੱਚ ਔਰਤ ਨੂੰ ਦੋਸ਼ੀ ਨਹੀਂ ਕਹਿ ਸਕਦੇ। ਜਿਹੜਾ ਦੋਸ਼ੀ ਆਪਾਂ ਕਹਿ ਸਕਦੇ ਹਾਂ ਤਾਂ ਉਹਦੇ ਵਿੱਚ ਵੀ ਤਾਂ ਇੱਕ ਜੈਂਟਸ ਮਰਦ ਨੂੰ ਹੀ ਦੋਸ਼ੀ ਕਹਿ ਸਕਦੇ ਹਾਂ ਆਪਾਂ।
ਮੁੱਖ ਕਾਰਨ ਮਤਲਬ ਮੇਲ ਹੀ ਹੈ।
ਮੇਲ ਹੀ ਆ, ਮੇਲ ਹੀ, ਹਾਂਜੀ। ਔਰਤ ਨੂੰ ਕਿਉਂ ਦੋਸ਼ੀ ਕਹਿਣਾ ਆਪਾਂ?
ਮਤਲਬ ਇੰਨੇ ਸਾਲਾਂ ਤੋਂ ਪਹਿਲੀ ਗੱਲ ਤਾਂ ਧੀ ਹੋਣਾ, ਧੀ ਅਸੀਂ ਦੇਖਿਆ ਵੀ ਹੈ ਵੀ ਨਾਈਨਟੀਜ਼, ਚਲੋ ਹੁਣ ਬਹੁਤ ਸੁਧਾਰ ਹੋਇਆ, ਬਹੁਤ ਜ਼ਿਆਦਾ ਸੁਧਾਰ ਹੋ ਗਿਆ, ਪਰ ਨਾਈਨਟੀਜ਼ ਦੇ ਦੌਰ 'ਚ ਅਸੀਂ ਵੀ ਦੇਖਿਆ ਵੀ ਜਿਹੜਾ ਸਮਾਂ ਸੀ ਨਾ ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ ਤੱਕ, ਉੱਥੇ ਭਰੂਣ ਹੱਤਿਆ ਬਹੁਤ ਜ਼ਿਆਦਾ ਹੋਈ ਤੇ ਹਰ ਵੇਲੇ ਜਿਹੜਾ ਹੈ ਉਹ ਸੰਘਰਸ਼ ਜਿਹੜਾ ਮਾਵਾਂ ਨੇ ਹੀ ਲੜਿਆ।
ਹਾਂਜੀ ਹਾਂਜੀ ਹਾਂਜੀ।
ਉਹ ਮਾਵਾਂ ਨੂੰ ਹੀ ਕਿਹਾ ਜਾਂਦਾ ਸੀ ਵੀ ਤੂੰ ਧੀਆਂ ਜੰਮੀ ਜਾਂਦੀ, ਇਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ। ਉਹ ਕੁਰੀਤੀ ਚਲੋ ਪੰਜਾਬ ਦੇ ਵਿੱਚ ਖਤਮ ਹੋਈ ਹੈ, ਉਹ ਬੜੀ ਵੱਡੀ ਗੱਲ ਹੈ, ਪਰ ਅੱਜ ਤੁਸੀਂ ਵੱਡੀ ਗੱਲ ਕਹੀ ਹੈ ਵੀ
ਮਰ ਇੱਕ ਅੱਜ ਤੁਹਾਨੂੰ ਤੁਹਾਡੀ ਗੱਲ ਮੈਂ ਫੇਰ ਕੱਟਦਾ। ਅੱਜ ਦੇ ਜੋੜੇ ਪਤਾ ਕੀ ਕਹਿੰਦੇ ਆ? ਵੀ ਸਾਡੇ ਪਹਿਲੀ ਲੜਕੀ ਹੋਣੀ ਚਾਹੀਦੀ ਆ।
ਵਾਹ, ਅੱਜ ਬਿਲ
ਅੱਜ ਬਹੁਤ ਜੋ ਅੱਜ ਬਹੁਤ ਜੋੜੇ ਦੇਖਿਆ ਮੈਂ, ਮੇਰੇ ਕੋਲ ਵੀ ਟ੍ਰੀਟਮੈਂਟ ਕਰਨ ਆਇਆ, ਉਹ ਕਹਿੰਦੇ ਵੀ ਸਾਨੂੰ ਲੜਕੇ ਲੜਕੀ ਦਾ ਕੋਈ ਮਤਲਬ ਨਹੀਂ, ਚਾਹੇ ਸਾਡੇ ਲੜਕੀ ਹੋਵੇ ਸਾਡੇ ਬੱਚਾ ਹੋਵੇ, ਸਾਡੀ ਪਹਿਲੇ ਲੜਕੀ ਹੀ ਹੋਣੀ ਚਾਹੀਦੀ ਹੈ।
ਪਹਿਲੀ ਲੜਕੀ ਹੋਵੇ। ਲੋਕੀ ਤਾਂ ਧੀਆਂ ਦੀ ਲੋਹੜੀ ਮਨਾਉਂਦੇ ਆ।
ਬਿਲਕੁਲ ਮਨਾ ਰਹੇ ਜੀ।
ਹਾਂ, ਪਹਿਲਾਂ ਹੁੰਦਾ ਸੀ ਵੀ ਪੁੱਤਾਂ ਦੀ ਲੋਹੜੀ ਮਨਾਈ ਜਾਂਦੀ ਸੀ, ਹੁਣ ਤਾਂ ਵੀ ਪੂਰਾ ਜੇ ਧੀਆਂ ਵੀ ਹੁੰਦੀਆਂ ਢੋਲ ਢਮੱਕੇ ਨਾਲ ਸਵਾਗਤ ਕੀਤਾ ਜਾਂਦਾ।
ਹਾਂਜੀ। ਜਦੋਂ ਮੇਰੀ ਬੇਟੀ ਹੋਈ ਆ, ਲੁਧਿਆਣੇ ਕਪੂਰ ਹਸਪੀਟਲ ਸੀ, ਉੱਥੇ ਡਿਲੀਵਰੀ ਹੋਈ ਸੀ। ਮੇਰੀ ਮਾਤਾ ਨੇ ਉਸ ਟਾਈਮ ਬਰਫੀ ਉੱਥੇ ਬਰਫੀ ਵੰਡੀ ਸੀਗੀ।
ਵਾਹ, ਕਿੰਨੀ ਸੋਹਣੀ ਗੱਲ ਹੈ। ਤੁਹਾਡੀ ਵੀ ਪਹਿਲੀ ਧੀ ਸੀ?
ਨਾ, ਪਹਿਲਾਂ ਬੇਟਾ, ਬਾਅਦ ਚ ਬੇਟੀ ਹੋਈ ਸੀ।
ਪਹਿਲਾਂ ਬੇਟਾ ਸੀ, ਬਾਅਦ ਚ ਬੇਟੀ ਸੀ।
ਹਾਂਜੀ ਹਾਂਜੀ।
ਹੁਣ ਅਸਲ ਦੇ ਵਿੱਚ ਮੈਂ ਇਹ ਪੁੱਛਾਂਗਾ, ਕਿਉਂਕਿ ਗੱਲ ਅਸੀਂ ਸ਼ਾਰਟ 'ਚ ਰੱਖੀਏ, ਵੀ ਤੁਹਾਡੇ ਕੋਲ ਜਿਹੜੇ ਲੋਕ ਆਉਂਦੇ ਆ ਉਹ ਅਸਲ ਦੇ ਵਿੱਚ ਕੀ ਕਠਿਨਾਈਆਂ ਕੀ ਆ ਰਹੀਆਂ, ਕਿਉਂ ਜਿਹੜਾ ਬਾਂਝਪਨ ਉਹ ਪੰਜਾਬ ਦੇ ਵਿੱਚ ਇੰਨਾ ਵੱਧ ਚੁੱਕਾ ਹੈ, ਕੀ ਕਹਿੰਦੇ ਨੇ ਤੁਹਾਨੂੰ?
ਉਹਦੇ ਵਿੱਚ ਦੇਖੋ ਬ੍ਰਦਰ, ਜੇ ਤਾਂ ਆਪਾਂ ਸਭ ਤੋਂ ਪਹਿਲੀ ਗੱਲ ਤਾਂ ਆ ਗਈ ਲਾਈਫ ਸਟਾਈਲ ਡਿਸਆਰਡਰ ਦੀ, ਮੈਂ ਪਹਿਲੀ ਗੱਲ ਵਾਰ-ਵਾਰ ਕਹਿ ਚੁੱਕਿਆ।
ਹੂੰ।
ਦੂਜੀ ਗੱਲ ਆ ਗਈ, ਜਿੱਦਾਂ ਆਪਾਂ ਇੱਕ ਆਪਾਂ ਲੇਡੀਜ਼ ਦੀ ਗੱਲ ਕਰੀਏ ਵੀ ਉਹਦੇ ਬਾਂਝਪਣ ਦੀ ਉਹਨੂੰ ਕੀ ਕਠਿਨਾਈਆਂ ਆ ਰਹੀਆਂ।
ਹੂੰ।
ਉਹਦਾ ਜਦੋਂ ਲਾਈਫ ਸਟਾਈਲ ਡਿਸਆਰਡਰ ਖਰਾਬ ਹੋ ਗਿਆ, ਠੀਕ ਹੈ, ਉਹਨੂੰ ਪੀਸੀਓਡੀ ਦੀ ਸ਼ਿਕਾਇਤ ਹੋ ਗਈ, ਉਹਨੂੰ ਬੱਚਾਦਾਨੀ ਦੀਆਂ ਰਸੋਲੀਆਂ ਹੋ ਗਈਆਂ, ਤੇ ਉਸ ਤੋਂ ਬਾਅਦ ਉਹਦੇ ਜਿਹੜੇ ਮੈਂ ਦੱਸਿਆ ਤੇ ਵੀ ਦੱਸ ਰਿਹਾ ਤੁਹਾਨੂੰ, ਉਹਦੇ ਐਸਟ੍ਰੋਜਨ ਪ੍ਰੈਸਟੋਜਨ ਦੋ ਹਾਰਮੋਨਸ ਹੁੰਦੇ ਆ ਜਿਸ ਤੇ ਲੇਡੀ ਦਾ ਸਾਰਾ ਸਿਸਟਮ ਖੜਾ ਵਾ।
ਹੂੰ। ਹੂੰ। ਹੂੰ।
ਫਿਰ ਉਹਦਾ ਏ ਐਮ ਐਚ ਲੈਵਲ ਹੁੰਦਾ, ਇਹਨਾਂ ਹਾਰਮੋਨ ਦੇ ਸਿਸਟਮ ਵਿੱਚ ਜਦੋਂ ਲੇਡੀ ਦਾ ਹਾਰਮੋਨ ਇੰਬੈਲੈਂਸ ਹੁੰਦਾ ਤਾਂ ਉਹ ਬਾਂਝਪਣ ਦੀ ਸ਼ਿਕਾਰ ਹੁੰਦੀ ਹੈ।
ਹੂੰ।
ਸੇਮ ਇਸੇ ਤਰ੍ਹਾਂ ਜੈਂਟਸ ਦਾ ਜਦੋਂ ਹਾਰਮੋਨ ਲੈ ਟੈਸਟੋਸਟੇਰੋਨ ਹਾਰਮੋਨ ਘੱਟ ਜਾਂਦਾ ਉਹਦਾ, ਤਾਂ ਉਹਨੂੰ ਜਿਹੜੀ ਸੈਕਸ ਡਰਾਈਵ ਦੀ ਸਮੱਸਿਆ ਆਉਂਦੀ ਆ, ਮਰਦਾਨਗੀ ਕਮਜ਼ੋਰੀ ਆਉਂਦੀ ਆ, ਉਹਦੇ ਜਿਹੜੇ ਸਪਰਮ ਕਾਊਂਟ ਉਹ ਨਿਲ ਹੋ ਜਾਂਦੇ ਆ ਜਾਂ ਸਪਰਮ ਕਾਊਂਟ ਲੋ ਹੋ ਜਾਂਦੇ ਆ, ਜਾਂ ਉਹਦੇ ਜਿਹੜੇ ਅੰਡਕੋਸ਼ ਨੇ ਉਹਦੇ ਵਿੱਚ ਗੰਢਾਂ ਬਣ ਜਾਂਦੀਆਂ, ਜਿਹਦੇ ਨਾਲ ਜਿਹੜਾ ਸਪਰਮ ਆ ਉਹ ਬਾਹਰ ਨਹੀਂ ਆਉਂਦਾ ਹੈਗਾ, ਉਹ ਵੀ ਇੱਕ ਬਾਪ ਨਹੀਂ ਬਣ ਸਕਦਾ, ਜਿਹੜੀ ਔਰਤ ਆ ਉਹ ਇੱਕ ਮਾਂ ਨਹੀਂ ਬਣ ਸਕਦੀ।
ਹੂੰ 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 ਹੂੰ
ਅਗਲੀ ਗੱਲ ਆ ਗਈ ਜਿੱਦਾਂ ਮੋਟਾਪਾ। ਮੋਟਾਪਾ ਵੀ ਇੱਕ ਬਹੁਤ ਵੱਡਾ ਰੀਜ਼ਨ ਆ ਦੋਨਾਂ ਦੋਨਾਂ ਚੀਜ਼ਾਂ, ਦੋਨਾਂ ਜੋੜਿਆਂ ਦੇ ਵਿੱਚ, ਲੇਡੀ ਦੇ ਵਿੱਚ ਵੀ, ਜੈਂਟਸ ਦੇ ਵਿੱਚ ਵੀ।
ਮੋਟਾਪਾ ਵੀ।
ਮੋਟਾਪਾ ਬਹੁਤ ਵੱਡਾ ਰੀਜ਼ਨ ਆ, ਉਹ ਵੀ ਇੱਕ ਹਾਰਮੋਨ ਵਿਗੜਿਆ ਹੁੰਦਾ। ਦੂਜਾ ਵੀ ਇੱਕ ਔਰਤ ਦੀਆਂ ਬੱਚਾਦਾਨੀ ਦੇ ਵਿੱਚ ਫੈਲੋਪੀਅਨ ਟਿਊਬਾਂ ਦਾ ਬਲੌਕ ਹੋਣਾ ਜਾਂ ਬੰਦ ਹੋਣਾ,
ਹੂੰ
ਜਦੋਂ ਬੰਦ ਹੋਣਗੀਆਂ ਤਾਂ ਉਹ ਵੀ ਇੱਕ ਔਰਤ ਮਾਂ ਨਹੀਂ ਬਣ ਸਕਦੀ।
ਇਹ ਕਿਹੜੀਆਂ ਟਿਊਬਸ ਹੁੰਦੀਆਂ ਨੇ?
ਫੈਲੋਪੀਅਨ ਟਿਊਬ ਜਿਹੜੀਆਂ ਬੱਚਾਦਾਨੀ ਦੇ ਵਿੱਚੋਂ ਜਿਹਨੂੰ ਅੰਡਾ ਬਾਹਰ ਨਿਕਲਣਾ ਹੈ, ਫੈਲੋਪੀਅਨ ਟਿਊਬ ਉਹਦੇ 'ਚ ਅੰਡਾ ਬਾਹਰ ਨਹੀਂ ਆਉਂਦਾ ਹੈਗਾ, ਉਹ ਬੰਦ ਰਹਿਣੀ ਹੈ, ਉਸ ਕਰਕੇ ਵੀ ਉਹ ਕਨਸੀਵ ਨਹੀਂ ਕਰ ਪਾਉਂਦੇ।
ਹੂੰ ਹੂੰ ਇਹਦੇ ਪਿੱਛੇ ਕਾਰਨ ਕੀ ਹੈ? ਧੀਆਂ ਜਿਹੜੀਆਂ ਔਰਤਾਂ ਦੇ ਵਿੱਚ ਇਹ ਸਭ ਕੁਝ ਆ ਰਿਹਾ। ਤੁਸੀਂ ਪੀ ਸੀ ਓ ਡੀ ਦੀ ਗੱਲ ਕੀਤੀ ਹੈ, ਤੁਸੀਂ ਪੀ ਸੀ ਓ ਐਸ ਦੀ ਗੱਲ ਕੀਤੀ ਹੈ, ਇਸ ਦੇ ਪਿੱਛੇ ਕਾਰਨ ਕੀ ਹੈ?
ਕਾਰਨ ਇਹੀ ਵੀ ਹਾਰਮੋਨ ਇੰਬੈਲੈਂਸ।
ਹੂੰ ਕਿਉਂ ਹੋ ਰਿਹਾ?
ਕਾਰਨ ਸਭ ਤੋਂ ਪਹਿਲਾਂ ਆਪਾਂ ਮੋਬਾਈਲ ਤੋਂ ਸਟਾਰਟ ਕੀਤਾ, ਫਿਰ ਖਾਣ ਪੀਣ ਤੇ ਸਟਾਰਟ ਕਰ ਲਿਆ ਵੀ ਸਾਡਾ ਖਾਣ ਪੀਣ ਗਲਤ, ਫਿਰ ਜਿੱਦਾਂ ਆਹ ਪੈਸਟੀਸਾਈਡ ਕੀਟਨਾਸ਼ਕ ਦਵਾਈਆਂ ਦਾ ਫਸਲਾਂ ਤੇ ਜ਼ਿਆਦਾ ਵਰਤੋਂ ਕਰਨੀ, ਜਿੱਦਾਂ ਦਾ ਕੁਝ ਅਸੀਂ ਖਾਵਾਂਗੇ ਉੱਦਾਂ ਹੀ ਸਾਡੀ ਬਾਡੀ ਰਿਐਕਟ ਕਰੂਗੀ।
ਹੂੰ ਹੂੰ ਤੁਸੀਂ ਮਤਲਬ ਕਹਿ ਰਹੇ ਹੋ ਜਿਹੜੀ ਪੰਜਾਬ ਦੇ ਵਿੱਚ ਗ੍ਰੀਨ ਰੈਵੋਲੂਸ਼ਨ ਆਈ ਹੈ, ਉਸਨੇ ਵੀ ਬਾਂਝਪਨ ਫੈਲਾਇਆ?
ਹਾਂਜੀ, ਬਿਲਕੁਲ, ਬਹੁਤ ਜ਼ਿਆਦਾ ਫੈਲਾਇਆ।
ਗ੍ਰੀਨ ਰੈਵੋਲੂਸ਼ਨ ਤੇ ਰਹਿੰਦੀ ਕਸਰ ਜਿਹੜੀ ਆ ਫੋਨਾਂ ਨੇ ਕੱਢਤੀ,
ਬਿਲਕੁਲ ਜੀ, ਬਿਲਕੁਲ। ਫੋਨਾਂ ਨੇ ਕੱਢਤੀ ਜੀ,
ਤੇ ਅਸੀਂ ਇਸ ਦੇ ਵਿੱਚ ਫਸਦੇ ਜਾ ਰਹੇ।
ਬਿਲਕੁਲ ਫਸਦੇ ਜਾ ਰਹੇ ਜੀ। ਅੱਜ ਇੱਕ ਜੇ ਆਪਾਂ ਗੱਲ ਕਰੀਏ ਕੋਈ ਵੀ ਫਸਲ ਦੇ ਪੈਦਾਵਾਰ, ਉਹਨੇ ਇਹ ਨਹੀਂ ਦੇਖਣੀ ਵੀ ਇਹਦੀ ਕੁਆਲਿਟੀ ਕੀ ਆ, ਉਹਦੀ ਕੁਆਂਟੀਟੀ ਦੇਖਣੀ ਹੈ ਵੀ ਇਹਦੀ ਕੁਆਂਟੀਟੀ ਕੀ ਨਿਕਲਦੀ ਆ,
ਹੂੰ ਵੱਧ ਤੋਂ ਵੱਧ ਝਾੜ ਨਿਕਲੇ, ਹੂੰ
ਝਾੜ ਵੱਧ ਤੇ ਵੱਧ ਨਿਕਲੇ। ਫਸਲ ਬੀਜਣ ਤੋਂ ਲੈ ਕੇ ਕੱਟਣ ਤੱਕ ਉਹ 'ਤੇ ਸਪਰੇਅ ਹੁੰਦੀ ਜਾ ਰਹੀ ਹੈ, ਹੋ ਰਹੀ ਹੈ ਨਾ, ਤੁਸੀਂ ਸਮਝਦੇ ਗੱਲ?
ਬਿਲਕੁਲ ਸਹੀ।
ਬਸ ਸਭ ਤੋਂ ਵੱਡਾ ਕਾਰਨ ਇਹੀ ਹੈ। ਇੱਕ ਦੁੱਧ ਦੀ ਪੈਦਾਵਾਰ ਕਿੰਨੀ ਆ ਤੇ ਉਹਦੀ ਖਪਤ ਕਿੰਨੀ ਹੈ।
ਕਿੰਨੀ ਹੈ?
ਪੈਦਾਵਾਰ ਘੱਟ ਆ, ਖਪਤ ਜ਼ਿਆਦਾ, ਉਹਦੇ ਨਾਲ ਨਕਲੀ ਦੁੱਧ ਬਾਜ਼ਾਰ ਦੇ ਵਿੱਚ ਮਿਲਦੇ ਨੇ।
ਤੁਸੀਂ ਤਾਂ ਪਿੰਡਾਂ ਵਾਲੇ ਹੋ, ਤੁਸੀਂ ਤਾਂ ਸਭ ਕੁਝ ਦੇਖਿਆ ਹੈ।
ਹਾਂਜੀ।